ਇਸ ਵੇਲੇ ਆਪਾਂ ਸੁਜਾਨਪੁਰ ਦੇ ਪਿੰਡ ਬੇਹੜੀਆਂ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੋਂ ਆਏ ਹੜ੍ਹ ਦੇ ਨਾਲ ਜਿੱਥੇ ਇਸ ਇਲਾਕੇ ਦੇ ਵਿੱਚ ਨਹਿਰ ਦੇ ਵਿੱਚ ਪਾੜ ਪੈ ਗਿਆ ਸੀਗਾ, ਤਾਂ ਇਸ ਜਗ੍ਹਾ ਦੇ ਉੱਪਰ ਕਾਫੀ ਜਿਹੜਾ ਇਸ ਇਹ ਪਾਣੀ ਜਿਹੜਾ ਹੈ ਉਹ ਲੋਕਾਂ ਦੇ ਪਿੰਡਾਂ ਨੂੰ ਗਿਆ ਸੀਗਾ, ਲੋਕਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ। ਤਾਂ ਪਰ ਪੰਜਾਬ ਸਰਕਾਰ ਵੱਲੋਂ ਇਸ ਇਲਾਕੇ ਦੇ ਵਿੱਚ ਉਸ ਪਾੜ ਨੂੰ ਪੂਰਾ ਕਰਨ ਦੇ ਲਈ ਨਹਿਰ ਦੀ ਰਿਪੇਅਰ ਦਾ ਕੰਮ ਜਿਹੜਾ ਇੱਥੇ ਸ਼ੁਰੂ ਕਰਾ ਦਿੱਤਾ ਗਿਆ। ਤਾਂ ਆਮ ਆਦਮੀ ਪਾਰਟੀ ਤੋਂ ਨੇਤਾ ਸਾਹਿਬ ਸਿੰਘ ਸਾਬਾ ਜਿਹੜੇ ਨੇ ਇੱਥੇ ਮੌਕੇ ਦੇ ਪੰਚਾਂ ਦੇ ਨਾਲ ਇੱਥੇ ਪਹੁੰਚੇ ਸੀਗੇ। ਉਹਨਾਂ ਵੱਲੋਂ ਅ, ਕਾਰਜਕਰਤਾ ਜਿਹੜੇ ਉਹਨਾਂ ਉਹਨਾਂ ਦੇ ਨਾਲ ਸੀਗੇ, ਉਹਨਾਂ ਵੱਲੋਂ ਮੌਕੇ ਦਾ ਜਾਇਜ਼ਾ ਲਿੱਤਾ ਗਿਆ ਤੇ ਪੰਜਾਬ ਸਰਕਾਰ ਦਾ ਧੰਨਵਾਦ ਜਿਹੜਾ ਹੈ ਸਾਹਿਬ ਸਿੰਘ ਸਾਬਾ ਹੋਣਾ ਵੱਲੋਂ ਕੀਤਾ ਗਿਆ ਹੈ। ਉਹਨਾਂ ਸਾਫ਼ ਤੌਰ ਤੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਬਹੁਤ ਜਲਦੀ ਲੋਕਾਂ ਦੀ ਜਿਹੜੀ ਆ ਉਹ ਬਾਂਹ ਫੜ ਲਿੱਤੀ ਗਈ ਹੈ ਤੇ ਜਲਦੀ ਇਸ ਇਲਾਕੇ ਦੇ ਵਿੱਚ ਜਿਹੜੀ ਹੈ ਨਹਿਰ ਬਣ ਕੇ ਤਿਆਰ ਹੋਵੇਗੀ। ਜਿਹੜਾ ਪਾਵਰ ਹਾਊਸ ਵੀ ਬੰਦ ਪਏ ਸੀਗੇ, ਜਿਹਨਾਂ ਨਾਲ ਕਰੋੜਾਂ ਦਾ ਨੁਕਸਾਨ ਹੋ ਰਿਹਾ ਸੀਗਾ, ਉਹ ਵੀ ਜਿਹੜੇ ਆ ਬੰਦ ਹੋਵੇਗਾ ਤਾਂ ਬਿਜਲੀ ਬਣਨੀ ਦੁਬਾਰਾ ਜਿਹੜੀ ਸ਼ੁਰੂ ਹੋ ਜਾਵੇਗੀ। ਆਓ ਦੇਖਦੇ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਾਹਿਬ ਸਿੰਘ ਸਾਬਾ ਹੋਣਾ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ ਇਸ ਮੌਕੇ ਦੇ ਦੌਰਾਨ। ਹਾਂਜੀ, ਹੜ੍ਹਾਂ ਨਾਲ ਕਾਫੀ ਨੁਕਸਾਨ ਇਸ ਇਲਾਕੇ ਵਿੱਚ ਹੋਇਆ ਸੀਗਾ, ਪਰ ਹੁਣ ਡਿਪਾਰਟਮੈਂਟ ਵੱਲੋਂ, ਸਰਕਾਰ ਵੱਲੋਂ ਤੇ ਕੰਮ ਲਗਾ ਦਿੱਤਾ ਗਿਆ, ਮੌਕੇ ਦਾ ਜਾਇਜ਼ਾ ਲੈਣ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਅਸੀਂ ਸਪੈਸ਼ਲੀ ਅੱਜ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਨ ਆਏ ਹਾਂ ਕਿ ਦੇਖੋ, ਪਹਿਲੀ ਸਰਕਾਰ ਆ, ਪਹਿਲਾਂ ਵੀ ਹੜ੍ਹ ਆਉਂਦੇ ਰਹੇ ਆ, ਫਲੱਡ ਆਉਂਦੇ ਰਹੇ ਆ ਔਰ ਅ, ਜਿਹੜੀ ਨਹਿਰ ਇਹ ਟੁੱਟੀ ਸੀ ਸਾਡੇ ਸੁਜਾਨਪੁਰ ਬਲਾਕ ਦੇ ਅੰਦਰ, ਜਿਹਦੇ ਨਾਲ ਪੰਜ ਸੱਤ ਪਿੰਡ ਸਾਡੇ ਪ੍ਰਭਾਵਿਤ ਹੋਏ ਔਰ ਸਰਕਾਰ ਨੇ ਇਹਦਾ ਟੈਂਡਰ ਵੀ ਕਰਤਾ, ਇਹਦਾ ਕੰਮ ਵੀ ਸ਼ੁਰੂ ਹੋ ਗਿਆ। ਤੁਸੀਂ ਦੇਖ ਲਿਆ, ਵੱਡੇ ਪੱਧਰ ਤੇ ਕੰਮ ਲੱਗਿਆ ਔਰ ਅ, ਪੰਤਾਲੀ ਦਿਨ ਦਾ ਜਿਹੜਾ ਟਾਈਮ ਇਹਨਾਂ ਨੂੰ ਪੀਰੀਅਡ ਦਿੱਤਾ ਵੀ ਪੰਤਾਲੀ ਦਿਨ 'ਚ ਨਹਿਰ ਬਣਾ ਕੇ, ਇਹਦਾ ਬੰਨ ਬੰਨ ਕੇ ਤੇ ਲੋਕਾਂ ਦੇ ਹਵਾਲੇ ਜਿਹੜੀ ਇਹ ਕਰਨੀ ਹੈ। ਔਰ ਇਹ ਚਾਰ ਕਰੋੜ ਦਾ ਇਹ ਟੈਂਡਰ ਹੈ, ਸੱਤ ਕਰੋੜ ਦਾ ਜਿਹੜਾ ਮਾਧੋਪੁਰ ਲਾਗੇ ਜਿਹੜੀ ਨਹਿਰ ਜਿਹੜੀ ਉੱਥੋਂ ਟੁੱਟੀ, ਉਹ ਸੱਤ ਕਰੋੜ ਦਾ ਉਹਦਾ ਆ। ਬਿਲਕੁਲ ਸਰਕਾਰ ਦਾ ਧੰਨਵਾਦ ਹੈ, ਮੁੱਖ ਮੰਤਰੀ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਇੰਨੀ ਜਲਦੀ ਲੋਕਾਂ ਦੀ ਬਾਂਹ ਫੜੀ ਹੈ। ਹੜ੍ਹਾਂ ਦੇ ਵਿੱਚ ਜਿਹੜੇ ਲੋਕ ਪ੍ਰਭਾਵਿਤ ਹੋਏ ਸੀ, ਉਹਨਾਂ ਨੂੰ ਰਾਸ਼ਨ ਭੇਜਿਆ, ਉਹਨਾਂ ਦੀਆਂ ਗਰਦੌਰੀਆਂ ਕਰਾਈਆਂ ਔਰ ਤੀਹ ਦਿਨ ਦੇ ਅੰਦਰ ਘੱਟੋ ਘੱਟ ਛੇ ਸੌ ਕਿਸਾਨ ਨੂੰ ਕੱਲ ਵੀਹ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਜਿਹੜਾ ਦੇਣਾ ਸੀ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ, ਛੇ ਸੌ ਕਿਸਾਨ ਜਿਹੜਾ ਉਹਨਾਂ ਨੂੰ ਵੀਹ ਵੀਹ ਹਜ਼ਾਰ ਰੁਪਇਆ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਇਆ। ਔਰ ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਇੰਨੀ ਜਲਦੀ ਗਰਦੌਰੀਆਂ ਕਰਾਈਆਂ, ਫਸਲਾਂ ਦੇ ਮੁਆਵਜ਼ੇ ਦਿੱਤੇ, ਜਿਹੜੀਆਂ ਨਹਿਰਾਂ ਟੁੱਟੀਆਂ ਉਹਨਾਂ ਦੇ ਬੰਨ ਬੰਨੇ ਔਰ ਇੰਨੀ ਜਲਦੀ ਕੰਮ ਕਰਾਇਆ, ਕਿਉਂਕਿ ਲੋਕੀ ਰਾਤ ਨੂੰ ਸੌਂਦੇ ਨਹੀਂ। ਜਦੋਂ ਦੀ ਨਹਿਰ ਟੁੱਟੀ ਸੀ, ਉਹਦੇ ਬਾਅਦ ਵੀ ਪਾਣੀ ਆਇਆ ਤੇ ਲੋਕਾਂ ਨੂੰ ਡਰ ਸੀ ਕਿ ਕਿਤੇ ਪਾਣੀ ਮੁੜ ਕੇ ਆ ਨਾ ਜਾਏ। ਸੋ ਅਸੀਂ ਧੰਨਵਾਦ ਕਰਨੇ ਆ ਸਰਕਾਰ ਦਾ, ਮੁੱਖ ਮੰਤਰੀ ਦਾ ਧੰਨਵਾਦ ਕਰਨੇ ਆ। ਅੱਜ ਕਾਂਗਰਸ ਬੀਜੇਪੀ ਵਾਲੇ ਰੌਲਾ ਪਾਈ ਜਾਂਦੇ ਆ, ਅਕਾਲੀ ਦਲ ਵਾਲੇ, ਮੈਂ ਕਹਿੰਦਾ ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ? ਤੁਹਾਡੀਆਂ ਵੀ ਸਰਕਾਰਾਂ ਰਹੀਆਂ, ਸੱਤਰ ਸਾਲ ਤੁਸੀਂ ਰਾਜ ਕੀਤਾ, ਅੱਜ ਤੱਕ ਮੈਨੂੰ ਪ- ਇਤਿਹਾਸ ਪਿਛਲਾ ਫਰੋਲ ਕੇ ਦੇਖ ਲਓ ਕਿ ਕਿੰਨ ਕੰਮ ਕੀਤਾ, ਕਿੰਨ ਗਰਦੌਰੀਆਂ ਕਰਾਈਆਂ, ਕਿੰਨ ਲੋਕਾਂ ਦੀ ਬਾਂਹ ਫੜੀ ਹੈ, ਕਿੰਨ ਲੋਕਾਂ ਦੇ ਹੱਕ ਦੇ ਵਿੱਚ ਕਿਹੜਾ ਖੜਾ ਹੋਇਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੱਲਾ ਉਹ ਇਨਸਾਨ ਹੈ। ਤੁਸੀਂ ਦੇਖ ਲਓ, ਕੱਲ ਹੀ ਵੀਹ ਵੀਹ ਹਜ਼ਾਰ ਦੇ ਚੈੱਕ ਵੱਡੇ ਆ। ਸੋ ਸਾਨੂੰ ਪੂਰੀ ਉਮੀਦ ਆ ਸਰਕਾਰ ਤੋਂ, ਸਰਕਾਰ ਦਾ ਸਪੈਸ਼ਲ ਮੁੱਖ ਮੰਤਰੀ ਦਾ ਧੰਨਵਾਦ ਕਰਨ ਲਈ ਇੱਥੇ ਆਇਆ। ਸੋ ਤੁਸੀਂ ਦੇਖਿਆ ਆਪਣੇ, ਔਰ ਇਹ ਠੇਕੇਦਾਰ ਨੂੰ ਸਪੈਸ਼ਲੀ ਅਪੀਲ ਕਰਨ ਲਈ ਆਇਆ ਕਿ ਵਧੀਆ ਮਟੀਰੀਅਲ ਇੱਥੇ ਪਾਣਾ ਹੈ, ਜਿਹਦੇ ਨਾਲ ਮੁੜ ਕੇ ਇਹ ਹਾਲਾਤ ਆ ਜਿਹੜੇ ਇਹ ਨਾ ਬਣਨ। ਔਰ ਭਗਵੰਤ ਸਿੰਘ ਮਾਨ ਨੇ ਜਿਹੜੇ ਇਰੀਗੇਸ਼ਨ ਦੇ ਇੱਥੇ ਅਫਸਰ ਜਿਨ੍ਹਾਂ ਦੀ ਅਣਗਹਿਲੀ ਕਰਕੇ ਨਹਿਰ ਟੁੱਟੀ ਸੀ, ਕਿਉਂਕਿ ਜਾਲਾ ਇੱਥੋਂ ਜਾਮ ਹੋ ਗਿਆ ਜਿਹਦੇ ਕਰਕੇ ਨਹਿਰ ਟੁੱਟੀ ਸੀ, ਦੀਕਸ਼ਿਤ ਸੂਦ ਇੱਥੇ ਐਕਸੀਅਨ ਸੀ, ਜਿਹਨੂੰ ਉੱਥੇ ਮੌਕੇ ਤੇ ਸਸਪੈਂਡ ਕੀਤਾ ਸੀ। ਧੰਨਵਾਦ ਕਰਨੇ ਆ ਭਗਵੰਤ ਸਿੰਘ ਮਾਨ ਜੀ ਦਾ ਔਰ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਲੋਕਾਂ ਦੀ ਸਾਰ ਲਈ ਹੈ ਔਰ ਲੋਕਾਂ ਦੀ ਬਾਂਹ ਫੜੀ ਹੈ। ਔਰ ਜਿਹੜਾ ਅ, ਜਿਹਦੀ ਵਜ੍ਹਾ ਕਰਕੇ ਇਰੀਗੇਸ਼ਨ ਦੇ ਜਿਹੜੇ ਮੁਲਾਜ਼ਮ ਜਾਂ ਨਿਤਿਨ ਸੂਦ ਜਿਹੜਾ ਇੱਥੇ ਐਕਸੀਅਨ, ਜਿਹਦੀ ਅਣਗਹਿਲੀ ਕਰਕੇ ਨਹਿਰ ਟੁੱਟੀ ਸੀ, ਉਹਨੂੰ ਮੌਕੇ ਤੇ ਸਸਪੈਂਡ ਕੀਤਾ। ਔਰ ਰੋਜ਼ ਜਿਹੜੀ ਇਹ ਨਹਿਰ ਟੁੱਟੀ ਦੇ ਕਰਕੇ ਬਿਜਲੀ ਜਿਹੜੀ ਪਾਵਰ ਜਿਹੜੇ ਪ੍ਰੋਜੈਕਟ ਆ ਸਾਰੇ ਬੰਦ ਹੋਏ, ਇੱਕ ਲੱਖ ਰੁਪਏ ਦਾ ਰੋਜ਼ ਨੁਕਸਾਨ ਹੋ ਰਿਹਾ ਸੀ ਸਰਕਾਰ ਨੂੰ, ਲੋਕਾਂ ਨੂੰ, ਜਿਹਦੇ ਕਰਕੇ ਉਹਦੀ ਵੀ ਭਰਪਾਈ ਹੋਏਗੀ ਔਰ ਲੋਕ ਵੀ ਆਪਣੇ ਚੈਨ ਦੀ ਨੀਂਦ ਸੌਣਗੇ। ਔਰ ਕਿਸਾਨਾਂ ਨੂੰ ਜਿਹੜੇ ਇੰਨੀ ਜਲਦੀ ਪੈਸੇ ਦਿੱਤੇ ਆ ਜਾਂ ਦੇ ਰਹੀ ਹੈ ਸਰਕਾਰ, ਉਹਦੇ ਲਈ ਸਰਕਾਰ ਦਾ ਬਹੁਤ ਬਹੁਤ ਧੰਨਵਾਦ। ਔਰ ਅ, ਜਿਨ੍ਹਾਂ ਦੇ ਇਰੀਗੇਸ਼ਨ ਦੇ ਜਿਹੜੇ ਮੁਲਾਜ਼ਮ ਜਿਨ੍ਹਾਂ ਕਰਕੇ ਨਹਿਰ ਟੁੱਟੀ ਸੀ, ਨਿਤਿਨ ਸੂਦ ਇੱਥੇ ਐਕਸੀਅਨ ਸੀ, ਉਹਨੂੰ ਮੌਕੇ ਤੇ ਸਸਪੈਂਡ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ। ਔਰ ਕਰੋੜਾਂ ਰੁਪਈਆ ਰੋਜ਼ ਬਿਜਲੀ ਦਾ ਨੁਕਸਾਨ ਜਿਹੜਾ ਹੋ ਰਿਹਾ ਸੀ, ਉਹਦੀ ਵੀ ਭਰਪਾਈ ਹੋਏਗੀ। ਔਰ ਅ, ਲੋਕਾਂ ਨੂੰ ਜਿਹੜਾ ਨੁਕਸਾਨ ਹੋ ਰਿਹਾ ਸੀ ਰੋਜ਼, ਲੋਕਾਂ ਦੇ ਲੋਕੀ ਸੌਂ ਨਹੀਂ ਰਹੇ ਸੀ ਕਿਉਂਕਿ ਨਹਿਰ ਇੱਥੋਂ ਟੁੱਟੀ ਸੀ ਕਿ ਪਤਾ ਨਹੀਂ ਕਦੋਂ ਬਣਨੀ ਆ। ਪੰਤਾਲੀ ਦਿਨ ਦਾ ਅਲਟੀਮੇਟ ਠੇਕੇਦਾਰ ਨੂੰ ਦਿੱਤਾ, ਅਸ਼ੋਕ ਕੁਮਾਰ ਠੇਕੇਦਾਰ ਹੈ। ਔਰ ਅਸੀਂ ਦੇਖਿਆ ਇੱਥੇ ਆ ਕੇ ਕਿ ਅ, ਕਿਤੇ ਮਾੜਾ ਮਟੀਰੀਅਲ ਨਾ ਯੂਜ਼ ਕਰਨ। ਸਰਕਾਰ ਦੀਆਂ ਬੜੀਆਂ ਸਖਤ ਹਦਾਇਤਾਂ ਨੇ ਕਿ ਕੋਈ ਵੀ ਜਿਹੜਾ ਮਾੜਾ ਕੰਮ ਕਰੇਗਾ, ਉਹ ਬਖਸ਼ਿਆ ਨਹੀਂ ਜਾਏਗਾ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਲੋਕਾਂ ਦੀ ਇੰਨੀ ਜਲਦੀ ਬਾਂਹ ਫੜੀ ਹੈ।